ਸਾਇਕ ਤੇ ਬੋਲਦੇ ਹੈ ਕਿ ਕੈਰੇਸੀ ਕੀ ਜਿਹੜਾ ਅਸਤੀਫਾ ਦਿੱਤਾ ਦਮਿਰ ਸਿੰਘ ਗੋਲਡੀ ਨੇ ਉਹ ਟੀੜੀ ਦੀ ਤਿੱਤਰੀ ਬਣੇ ਜਾ ਰਹੇ ਕੀ ਉਹ ਮੈਂ ਦੇਖੋ ਮੈਂ ਗੋਲਡੀ ਸਾਹਿਬ ਉਹ ਮੈਂ ਆਪਣੇ ਬੱਚਾਂ ਨੂੰ ਟ੍ਰੀਟ ਕੀਤਾ ਸੀ ਔਰ ਜਦੋਂ ਗੋਲਡੀ ਅਸੈਂਬਲੀ ਦੀ ਇਲੈਕਸ਼ਨ ਲੜਦੇ ਸੀ 2022 ਦੀ ਹਾਲਾਂਕਿ ਮੈਂ ਜੀਲ ਤੋਂ ਵਾਪਸ ਆਇਆ ਸੀ ਮੇਰੇ ਆਪਣੇ ਕੈਂਪੇਨ ਵਿੱਚ ਵੱਧ ਤੋਂ ਵੱਧ 15 ਦਿਨ ਦਾ ਟਾਈਮ ਸੀ ਪਰ ਇਹਨੇ ਮੈਨੂੰ ਕਿਹਾ ਕਿ ਖੈਰਾ ਸਾਹਿਬ ਤੁਸੀਂ ਮੇਰੇ ਕੈਂਪੇਨ ਤੇ ਜ਼ਰੂਰ ਆ ਮੈਂ 2 ਦਿਨ ਇਸ ਗੋਲਡੀ ਵਾਸਤੇ ਲਾ ਇਸੇ ਕੋ ਗੋਡੀ ਵਰਗਾ ਇੱਕ ਚੰਗਾ ਪੜਿਆ ਲਿਖਿਆ ਇਨਸਾਨ ਉਹ ਸਾਡੇ ਨਾਲ ਵਿਸ਼ਵਾਸ ਘਾਟ ਦੇਗਾ ਪਰ ਔਰ ਨਾਲ ਤੇ ਵਿਸ਼ਵਾਸਕਾਰ ਦੀ ਇਸ ਕਰਕੇ ਵੀ ਖਬਰ ਆ ਰਹੀ ਹੈ ਕਿ ਉਹਦੀਆਂ ਤਿੰਨ ਵਿਜੀਲੈਂਸ ਇਨਕੁਆਇਰੀਆਂ ਭਗਵੰਤਪਾਲ ਦੀ ਸਰਕਾਰ ਕਰ ਰਹੀ ਸੀ ਇਹਨਾਂ ਦੇ ਔਰ ਦੂਜੀ ਗੱਲ ਕਿ ਇਹਨੂੰ ਬਰਨਾਲੇ ਤੋਂ ਬਾਹਰ ਨਹੀਂ ਕੋ ਜਾਣਦਾ ਇਹਨੂੰ ਕੋ ਬਾਜੇ ਜ ਮੇਰੇ ਨਾਲ ਚੱਲੇ ਕਿ ਉੱਥੇ ਸਾਦੇ ਸਾਦੇ ਲਿਬਾਸ ਵਿੱਚ ਮੇਰੇ ਨਾਲ ਖੜ ਜਾਏ ਮੈਨੂੰ ਤਾਂ ਫਿਰ ਵੀ ਲੋਕ ਪਛਾਣ ਲੈਣਗੇ ਲੇਕਿਨ ਇਸ ਤੋਂ ਪਤਾ ਨਹੀਂ ਲੱਗੂਗਾ ਕਿ ਪੰਜਾਬ ਦਾ ਵੀ ਹੈ ਕਿ ਕਿ ਪੰਜਾਬ ਤੋਂ ਗੈਰ ਪੰਜਾਬੀ ਲੈ ਕੇ ਪੰਜਾਬ ਕਾਂਗਰਸ ਨੇ ਸੁਖਪਾਲ ਖੈਰਾ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਤਾਂ ਦਲਬੀਰ ਗੋਲਡੀ ਕਾਂਗਰਸ ਪਾਰਟੀ ਤੋਂ ਖਫਾ ਹੋ ਕੇ ਅਸਤੀਫਾ ਦੇ ਦਿੰਦੇ ਨੇ ਜਿਸ ਤੋਂ ਬਾਅਦ ਲਗਾਤਾਰ ਸਿਆਸੀ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ ਇਸੇ ਮੁੱਦੇ ਤੇ ਸੁਖਪਾਲ ਸਿੰਘ ਖੈਰਾ ਨੇ ਕਿਹਾ ਕਿ ਦਲਬੀਰ ਗੋਲਡੀ ਨੇ ਸਾਡੇ ਨਾਲ ਵਿਸ਼ਵਾਸ ਘਾਤ ਇਸ ਲਈ ਕੀਤਾ ਕਿਉਂਕਿ ਤਿੰਨ ਵਿਜੀਲੈਂਸ ਇਨਕੁਆਰੀਆ ਦੀ ਜਾਂਚ ਜਿਹੜੀ ਹੈ ਭਗਵੰਤ ਮਾਨ ਸਰਕਾਰ ਦੇ ਵੱਲੋਂ ਉਸ ਦੇ ਖਿਲਾਫ ਕੀਤੀ ਜਾ ਰਹੀ ਹੈ ਅੱਜ ਤੱਕ ਮੈਨੂੰ ਇਹ ਲੱਗ ਰਿਹਾ ਵਾ ਕਿ ਜੋ ਮੈਂ ਜਦੋਂ ਜਿਹੜੇ ਕੀਤੀ ਹੈ ਕਾਫੀ ਹਰਸੇ ਤੋਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਵਾਸਤੇ ਉਹਦਾ ਜਿਹੜਾ ਸਮਝ ਲਓ ਕਿ ਸੂਤ ਸਮੇਤ ਜਿਹੜਾ ਮੇਰੀ ਵਾਪਸੀ ਕੀਤੀ ਜਾ ਰਹੀ ਆ ਪੰਜਾਬ ਸੰਗਰੂਰ ਦੇ ਵੋਟਰ ਵੱਲੋਂ ਸਾਰੇ ਵਰਗਾਂ ਦੇ ਲੋਕ ਸਾਰੀਆਂ ਪਾਰਟੀਆਂ ਦੇ ਲੋਕ ਇਸ ਇਲੈਕਸ਼ਨ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ ਖਾਲੀਦ ਦੇ ਵਰਕਰਸ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਜਜ਼ਬਤੀ ਵਰਕਰ ਨੇ ਜਿਹੜੇ ਅਸਲ ਇਨਕਲਾਬੀ ਨੇ ਉਹ ਸਾਰੇ ਸਮਰਥਨ ਦੇਣ ਦਾ ਪ੍ਰੋਮਿਸ ਕਰਦੇ ਔਰ ਮੇਰੀ ਆਪਣੀ ਪਾਰਟੀ ਕਾਂਗਰਸ ਇਹਦਾ ਕੇਡਰ ਪੱਪਾ ਭਾਰੂ ਕੇ ਬਹੁਤ ਮਜ਼ਬੂਤੀ ਦੇ ਨਾਲ ਮੇਰੀ ਮੁਹਿੰਮ ਚੱਲਿਆ ਸੋ ਮੈਂ ਕਾਫੀ ਦਾਅਵਾ ਇਹ ਕਹਿ ਸਕਦਾ ਕਿ ਸਾਰੇ ਪਾਸੋਂ ਬਹੁਤ ਅੱਛੀ ਹਵਾ ਬੜਾ ਬੜੀ ਅੱਛੀ ਫਿਜ਼ਾ ਆ ਰਹੀ ਹੈ ਮਾਈਕ ਤੇ ਬੋਲਦੇ ਕਹਿ ਰਹੇ ਸੀ ਕਿ ਜਿਹੜਾ ਅਸਤੀਫਾ ਦਿੱਤਾ ਗਮ ਸਿੰਘ ਗੋਲਡੀ ਨੇ ਉਹ ਟੀੜੀ ਦੀ ਤਿਤਰੀ ਬਣੀ ਜਾ ਰਹੀ ਹੈ ਮੈਂ ਦੇਖੋ ਮੈਂ ਗੋਲਡੀ ਹਮਾਂ ਆਪਣੇ ਬੱਚਾਂ ਨੂੰ ਟ੍ਰੀਟ ਕੀਤਾ ਸੀ ਔਰ ਜਦੋਂ ਗੋਲਡੀ ਅਸੈਂਬਲੀ ਦੀ ਇਲੈਕਸ਼ਨ ਲੜਦੇ ਸੀ 2022 ਦੀ ਹਾਲਾਂਕਿ ਮੈਂ ਝੀਲ ਤੋਂ ਵਾਪਸ ਆਇਆ ਸੀ ਮੇਰੇ ਆਪਣੇ ਕੈਂਪੇਨ ਵਿੱਚ ਵੱਧ ਤੋਂ ਵੱਧ 15 ਦਿਨ ਦਾ ਟਾਈਮ ਸੀ ਪਰ ਇਹਨੇ ਮੈਨੂੰ ਕਿਹਾ ਕਿ ਖੈਰਾ ਸਾਹਿਬ ਤੁਸੀਂ ਮੇਰੇ ਕੈਂਪੇਨ ਦੇ ਜ਼ਰੂਰ ਆ ਮੈਂ 2 ਦਿਨ ਇਸ ਗੋਲਡੀ ਵਾਸਤੇ ਲਾਇਆ ਔਰ ਜਦੋਂ ਹੁਣ ਮੈਂ ਨਾਮਜ਼ਦ ਹੋਇਆ ਇਹਨੇ ਆਪਣੇ ਘਰੋਂ ਮੇਰਾ ਕੈਂਪੇਨ ਚਲਾਇਆ ਫਿਰ ਮੈਨੂੰ ਇੱਕ ਦਿਨ ਦੁਬਾਰਾ ਫਿਰ ਆਪਣੇ ਘਰ ਸੱਦਿਆ ਸਾਰੇ ਕਾਉਂਸਲਰਸ ਦੇ ਸਾਰੇ ਸਰਪੰਚਾਂ ਨਾਲ ਮੀਟਿੰਗ ਕਰਾਈ ਸੋ ਇਸ ਨੂੰ ਮੈਂ ਕਹਾਂਗਾ ਕਿ ਵਿਸ਼ਵਾਸ ਘਾਤ ਮੈਨੂੰ ਉਮੀਦ ਨਹੀਂ ਸੀ ਕਿ ਗੋਲਡੀ ਵਰਗਾ ਇੱਕ ਚੰਗਾ ਪੜਿਆ ਲਿਖਿਆ ਇਨਸਾਨ ਉਸ ਸਾਡੇ ਨਾਲ ਵਿਸ਼ਵਾਸ ਘਾਟੇਗਾ ਪਰ ਔਰ ਨਾਲ ਵੀ ਵਿਸ਼ਵਾਸ ਘਾਟ ਇਸ ਕਰਕੇ ਵੀ ਖਬਰ ਆ ਰਹੀ ਹੈ ਕਿ ਉਹਦੀਆਂ ਤਿੰਨ ਵਿਜੀਲੈਂਸ ਇਨਕੁਆਇਰੀਆਂ ਭਗਵੰਤਪານ ਦੀ ਸਰਕਾਰ ਕਰ ਰਹੀ ਸੀ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਬਾਹ ਮਰੂੜ ਕੇ ਜਿੱਦਾਂ ਚੱਬੇਵਾਲ ਨੂੰ ਲੈ ਕੇ ਬਾਹ ਮਰੂੜ ਕੇ ਇਦਾਂ ਲੈ ਕੇ ਕਿਹਨੇ ਪਰੰਤੂ ਸਾਡਾ ਕੀੜਰ ਜਿਹੜਾ ਕਾਂਗਰਸ ਦਾ ਧੂਰੀ ਪਰਚਰਾ ਰਹੇਗਾ ਔਰ ਅਸੀਂ ਧੂਰੀ ਵਿੱਚੋਂ ਵੀ ਡੈਫੀਨਿਟਲੀ ਆਪਣਾ ਜਿਹੜਾ ਹੈਗਾ ਵੱਡਾ ਹਿੱਸਾ ਵੋਟ ਦੇ ਕੇ ਦਿੱਤਾ ਹੈ ਇਹ ਜਿਹੜੇ ਮਸਲੇ ਨੇ ਨਾ ਜਦੋਂ ਉਹਨਾਂ ਦੇ ਖਿਲਾਫ ਮੇਰੇ ਖਿਲਾਫ ਉਹਨਾਂ ਕੋਲ ਮੇਰੇ ਖਿਲਾਫ ਕੁਝ ਕਹਿਣ ਨੂੰ ਨਹੀਂ ਹੈ ਇਹ ਬੇਬੁਨਿਆਦ ਬੇਤੁੱਕੇ ਮੁੱਦੇ ਚੱਕਦੇ ਨੇ ਉਹਨੂੰ ਮੈਂ ਕਾਊਂਟਰ ਕੁਐਸਚਨ ਕਰਦਾ ਕਿ ਤੂੰ ਮਨਿਸਟਰ ਰਿਆ ਤੂੰ ਪਿਛਲੇ 2 ਸਾਲ ਵਿੱਚ ਦੱਸ ਕਿ ਕਿਹੜਾ ਮੁੱਦਾ ਚੁੱਕਿਆ ਪੱਜਾ ਸਾਡੇ ਕਿਸਾਨ ਕੁੱਟੇ ਗਏ ਤੂੰ ਚੁੱਪ ਰਿਆ ਸ਼ੁਭ ਕਰਨ ਦੀ ਦਾ ਕਤਲ ਹੋ ਗਿਆ ਤੂੰ ਚੁੱਪ ਰਿਆ ਸਿੱਧੂ ਮੂਸੇਵਾਲਾ ਇੱਕ ਹੋਣਹਾਰ ਕਲਾਕਾਰ ਮਾਰਤਾ ਤੂੰ ਚੁੱਪ ਰਿਆ ਸਾਡੇ ਐਨਐਸਏ ਲਾ ਕੇ ਨੌਜਵਾਨਾਂ ਨੂੰ ਦਿੱਲੀਗੜ੍ਹ ਜੇਲ੍ਹ ਚ ਭੇਜਦਾ ਤੂੰ ਚੁੱਪ ਰਿਆ 25 ਬੰਦੇ ਸ਼ਰਾਬ ਦੇ ਨਾਲ ਤੇਰੇ ਆਪਣੇ ਜ਼ਿਲ੍ਹੇ ਦੇ ਵਿੱਚ ਸੰਗਰੂਰ ਚ ਉਹਨਾਂ ਨੂੰ ਉਹ ਉਹਨਾਂ ਦੇ ਬੋਤ ਹੋ ਗਏ ਤੂੰ ਚੁੱਪ ਰਿਆ ਤੂੰ ਮੈਨੂੰ ਦੱਸੇ ਕਿ ਕਿਹੜੇ ਮੁੱਦੇ ਤੇ ਬੋਲਿਆ ਵਾ ਇਹਦੇ ਮੁਕਾਬਲੇ ਤੇ ਮੈਂ ਹਰ ਮੁੱਦੇ ਤੇ ਬੋਲਿਆ ਵਾਂ ਔਰ ਮੈਂ ਇਹਨੂੰ ਕਹੂੰਗਾ ਮੈਂ ਇਹਨੂੰ ਬੰਦੂਆ ਮਜ਼ਦੂਰ ਕਰਾਰ ਦਊ ਇਹ ਸਿਰਫ ਉਸ ਦਿਨ ਬੋਲਦੇ ਜਦੋਂ ਕੇਜਰੀਆਲ ਚੱਕਿਆ ਗਿਆ ਇਹਨਾਂ ਦੇ ਔਰ ਦੂਜੀ ਗੱਲ ਕਿ ਇਹਨੂੰ ਪਰਣਾਲੇ ਤੋਂ ਬਾਹਰ ਨਹੀਂ ਕੋ ਜਾਣਦਾ ਇਹਨੂੰ ਕੋ ਬਾਜੇ ਚ ਮੇਰੇ ਨਾਲ ਚੱਲੇ ਕਿ ਉੱਥੇ ਸਾਦੇ ਸਾਦੇ ਲਿਬਾਸ ਮੇਰੇ ਨਾਲ ਖੜ੍ਹ ਜੇ ਮੈਨੂੰ ਤਾਂ ਫਿਰ ਵੀ ਲੋਕ ਪਛਾਣ ਲੈਣਗੇ ਲੇਕਿਨ ਇਸ ਤੋਂ ਪਤਾ ਨਹੀਂ ਲੱਗੂਗਾ ਕਿ ਪੰਜਾਬ ਦਾ ਵੀ ਹੈ ਕਿ ਕਿ ਪੰਜਾਬ ਤੋਂ ਗੈਰ ਪੰਜਾਬੀ ਲੈ ਗਿਆ ਇੰਨੀ ਇਹਦੀ ਜਿਹੜੀ ਸੀਗੀ ਵਰਕਿੰਗ ਸਟਾਈਲ ਕਮਜ਼ੋਰ ਹੈ ਦੂਸਰਾ ਭਗਵੰਤ ਮਾਨ ਨੇ ਜਾਂ ਇਹਦੀ ਸਰਕਾਰ ਨੇ ਇਹਦੇ ਕੋਲ ਮਨ ਲਾਦਾ ਪੰਜ ਸੱਤ ਡਿਪਾਰਟਮੈਂਟ ਵਾਪਸ ਲੈ ਲੈਣ ਸੋ ਜਿਹੜਾ ਮਿਨਿਸਟਰ ਆਪਣੇ ਪਰਫਾਰਮੈਂਸ ਪਰਫਾਰਮੈਂਸ ਵਿੱਚ ਫੇਲ ਆ ਇੱਕ ਨਿਖਿਤ ਸਾਬਤ ਹੋ ਗਿਆ ਮਹਿਕਮੇ ਨਹੀਂ ਚਲਾ ਸਕਿਆ ਉਹ ਪਾਰਲੀਮੈਂਟ ਵਿੱਚ ਲੋਕਾਂ ਦੇ ਮੁੱਦੇ ਕੀ ਚੱਕਿਆ ਔਰ ਮੈਂ ਇਹਨੂੰ ਚੁਣੌਤੀ ਦਿੰਦਾ ਕਿ ਤੂੰ ਆਪਣੇ ਮਹਿਕਮਾ ਤੇ ਕੋਈ ਕੋਈ ਟਾਵੇਂ ਟੱਲੀ ਫਾਈਲ ਆਉਂਦੀ ਆ ਤੂੰ ਮੈਨੂੰ ਸਪੋਰਟਸ ਮਹਿਕਮੇ ਦੇ 10 ਉਪਲਬਧੀਆਂ ਗਿਣਾ ਦੇ ਤੇ ਮੈਂ ਮੰਨਦਾ ਹਾਂ ਅਦਰ ਦੂਜੇ ਪਾਸੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਰ ਤੇ ਜਿੱਥੇ ਸੁਖਪਾਲ ਖੈਰਾ ਨੇ ਤਿੱਕੇ ਤੰਜ ਕਸੇ ਉੱਥੇ ਹੀ ਵੱਡਾ ਚੈਲੰਜ ਵੀ ਕਰ ਦਿੱਤਾ ਗਿਆ ਕਿਹਾ ਕਿ ਮਾਜਦ ਵਿੱਚ ਮੇਰੇ ਨਾਲ ਸਾਦੇ ਕੱਪੜੇ ਪਾ ਕੇ ਖੜਾ ਹੋ ਜਾਵੇ ਜੇ ਇਸ ਨੂੰ ਕਿਸੇ ਨੇ ਪਹਿਚਾਨ ਲਿਆ ਤਾਂ ਫਿਰ ਦੱਸਾਂਗੇ